ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਵਿਚਾਰ ਕਰਾਂਗੇ ਕਿ ਇਸ ਬੰਦੇ ਦੇ ਅੰਦਰ, ਭਾਵ ਸਰੀਰ ਦੇ ਅੰਦਰ ਜੋ ਸਵਾਸਾਂ ਰੂਪੀ ਵਾਜਾ ਵੱਜ ਰਿਹਾ ਹੈ, ਭਾਵ ਜੋ ਪੌਣ ਦਾ ਵਾਜਾ ਇਸ ਸਰੀਰ ਦੇ ਅੰਦਰ ਵੱਜ ਰਿਹਾ ਹੈ, ਉਹਦੇ ਪ੍ਰਤੀ ਆਪਾਂ ਜ਼ਿਕਰ ਕਰਾਂਗੇ। ਪਰ ਜ਼ਿਕਰ, ਚਰਚਾ ਜਾਂ ਵਿਚਾਰ ਆਪਾਂ ਤਾਂ ਹੀ ਕਰ ਪਾਵਾਂਗੇ ਜੇ ਮੇਰਾ ਮਾਲਕ ਸਿਰ ਤੇ ਮਿਹਰ ਭਰਿਆ ਹੱਥ ਰੱਖੇਗਾ। ਔਰ ਆਓ ਆਪਾਂ ਕੋਸ਼ਿਸ਼ ਕਰੀਏ ਕਿ ਜੋ ਆਪਾਂ ਰੋਜ਼ ਨਿਤਨੇਮ ਦੇ ਅੰਦਰ ਆਨੰਦ ਸਾਹਿਬ ਪਾਠ ਕਰਦੇ ਹਾਂ, ਔਰ ਉਹ ਆਨੰਦ ਸਾਹਿਬ ਦੀ ਜੋ ਅਖੀਰਲੀਆਂ ਪੌੜੀਆਂ ਨੇ, ਉਹਨਾਂ ਵਿੱਚ ਅਕਸਰ ਆਪਾਂ ਪੜ੍ਹਦੇ ਹਾਂ ਕਿ ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪੌਣ ਵਜਾਇਆ। ਕਿਹੜੇ ਵਾਜੇ ਦੀ ਗੱਲ ਕਰ ਰਿਹਾ ਮੇਰਾ ਮਾਲਕ? ਉਹ ਕਿਹੜੀ ਗੁਫਾ ਹੈ? ਕਿਸ ਤਰ੍ਹਾਂ ਦੇ ਉਹ ਵਾਜੇ ਵੱਜ ਰਹੇ ਨੇ, ਜਿਹਦੇ ਕਰਕੇ ਗੁਰੂ ਪਿਆਰਿਓ ਸਾਨੂੰ ਬੋਲਣ ਦੀ ਸ਼ਕਤੀ, ਬੋਲਣ ਦੀ ਸ਼ਕਤੀ, ਚੱਲਣ ਫਿਰਨ ਦੀ ਸ਼ਕਤੀ, ਸੰਸਾਰ ਦੇ ਵਿੱਚ ਪਰਿਵਾਰ ਜਿਹੜਾ ਅਸੀਂ ਚਲਾਉਂਦੇ ਹਾਂ ਜਾਂ ਅਸੀਂ ਗ੍ਰਹਿਸਤੀ ਵਿੱਚ ਰਹਿ ਕੇ ਜੋ ਕੰਮ ਕਰਦੇ ਹਾਂ, ਉਹ ਸਾਰੀਆਂ ਸ਼ਕਤੀਆਂ ਕਿੱਥੋਂ ਦਿੱਤੀਆਂ ਮੇਰੇ ਮਾਲਕ ਨੇ, ਕਿਹੜੇ ਹਿਸਾਬ ਨਾਲ ਦਿੱਤੀਆਂ, ਆਪਾਂ ਉਹਨਾਂ ਦੀ ਵਿਚਾਰ ਕਰਨੀ ਅੱਜ। ਜਿੱਥੇ ਆਪਾਂ ਪੰਕਤੀ ਉਚਾਰੀ ਆ ਕਿ ਹਰ ਜੀਉ ਗੁਫਾ ਅੰਦਰ ਰੱਖ ਕੈ ਵਾਜਾ ਪੌਣ ਵਜਾਇਆ। ਹੁਣ ਪੌਣ ਕੀ ਆ, ਵਾਜਾ ਕੀ ਆ, ਗੁਫਾ ਕੀ ਹੈ? ਇਸ ਤਿੰਨ ਗੱਲਾਂ ਨੇ ਗੁਰੂ ਪਿਆਰਿਓ। ਹਰ ਜੀਉ ਮਤਲਬ ਭਾਵ ਇਹ ਜਿਹੜੀ ਜਿੰਦ ਹੈ, ਇਹ ਜਿਹੜਾ ਸਰੀਰ ਹੈ, ਇਹ ਇੱਕ ਗੁਫਾ ਹੈ। ਗੁਫਾ।
ਗੁਫਾ ਮਤਲਬ ਆਪਾਂ ਦੁਨਿਆਵੀ ਤੌਰ ਤੇ ਕੋਈ ਪਹਾੜੀ ਦੇ ਅੰਦਰ ਕੋਈ ਸੁਰੰਗ ਜਾਂ ਕੋਈ ਇਸ ਤਰ੍ਹਾਂ ਦਾ ਰਸਤਾ ਬਣਿਆ ਹੁੰਦਾ, ਅਕਸਰ ਉਹਨੂੰ ਕਹਿੰਦੇ ਨੇ ਗੁਫਾ ਹੈ, ਇਹ ਗੁਫਾ ਹੈ। ਲੇਕਿਨ ਗੁਰਬਾਣੀ ਧੰਨ ਪਿਤਾ ਪ੍ਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਜੇ ਇਹ ਸਰੀਰ ਹੈ, ਇਹ ਮਾਲਕ ਇਹਨੂੰ ਗੁਫਾ ਕਹਿ ਰਹੇ ਨੇ, ਗੁਫਾ। ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪੌਣ ਵਜਾਇਆ। ਇਹਦੇ ਅੰਦਰ ਭਾਵ ਮਾਲਕ ਨੇ ਪਹਿਲੇ ਸਰੀਰ ਤਿਆਰ ਕੀਤਾ, ਫਿਰ ਇਹਦੇ ਅੰਦਰ ਇੱਕ ਗੁਫਾ, ਗੁਫਾ ਮਾਲ ਅੰਦਰ ਇਹ ਪੂਰਾ ਢਾਂਚਾ ਬਣਾ ਕਰਕੇ ਇਹ ਗੁਫਾ ਦੇ ਅੰਦਰ ਇੱਕ ਪੌਣ, ਜਿਹਨੂੰ ਆਪਾਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹ ਇੱਕ ਪੌਣ ਹੈ ਜਿਹੜੀ ਪੌਣ ਸਾਡੇ ਅੰਦਰ ਭਰਤੀ ਜਾਂ ਸਾਨੂੰ ਰੋਜ਼ ਮੇਰਾ ਮਾਲਕ ਸਵਾਸ ਦਿੰਦਾ ਹੈ। ਸਵਾਸ ਵੀ ਆਪਾਂ ਕਹਿ ਲਈਏ ਉਹਨਾਂ ਨੂੰ, ਸਵਾਸ। ਇਹ ਸਵਾਸ ਚੱਲਣ ਕਰਕੇ ਗੁਰੂ ਪਿਆਰਿਓ ਸਾਡੇ ਅੰਦਰ ਸ਼ਕਤੀ ਹੈ, ਸਾਡੇ ਅੰਦਰ ਬੋਲਣ ਦੀ ਸ਼ਕਤੀ ਹੈ, ਚੱਲਣ ਦੀ ਸ਼ਕਤੀ ਹੈ। ਕਿ ਇਹ ਪਰਮ ਪਿਤਾ ਪ੍ਰਮਾਤਮਾ ਨੇ ਦੇਖੋ ਸਾਡੇ ਤੇ ਕਿੱਡਾ ਵੱਡਾ ਤਰਸ ਕੀਤਾ ਹੈ। ਤਰਸ ਕਰਕੇ ਗੁਰੂ ਪਿਆਰਿਓ ਸਾਨੂੰ ਇਹ ਸ਼ਕਤੀ ਦਿੱਤੀ ਹੈ, ਸ਼ਕਤੀ ਦਿੱਤੀ ਹੈ। ਤਾਂ ਗੁਰੂ ਪਿਆਰਿਓ ਫਿਰ ਏਡੀ ਤਕੜੀ ਤਾਕਤ ਗੁਰੂ ਸਾਹਿਬ ਨੇ ਸਾਨੂੰ ਸਵਾਸ ਦੇ ਕੇ ਔਰ ਬੋਲਣ ਦੀ ਸ਼ਕਤੀ ਦਿੱਤੀ ਹੈ, ਤਾਂ ਇਹ ਕਾਹਦੇ ਵਾਸਤੇ ਦਿੱਤੀ ਹੈ ਗੁਰੂ ਪਿਆਰਿਓ? ਇਸ ਪ੍ਰਮਾਤਮਾ ਨੇ ਇਸ ਜਿੰਦ ਨੂੰ ਸਰੀਰ ਗੁਫਾ ਵਿੱਚ ਟਿਕਾ ਕੇ ਜੀਵ ਨੂੰ ਬੋਲਣ ਦੀ ਸ਼ਕਤੀ ਦਿੱਤੀ ਹੈ। ਇੱਥੇ ਤੱਕ ਮੇਰਾ ਮਾਲਕ ਸਾਨੂੰ ਸਮਝਾ ਰਿਹਾ ਕਿ ਬੋਲਣ ਦੀ ਸ਼ਕਤੀ। ਹੁਣ ਇਹਦੇ ਨਾਲ ਅਸੀਂ ਕੀ ਬੋਲਣਾ ਹੈ? ਇਹ ਤਾਂ ਹੁਣ ਗੁਰੂ ਪਿਆਰਿਓ ਸਾਡੇ ਇੱਥੇ ਰਹਿਣ ਸਹਿਣ ਤੇ ਡਿਪੈਂਡ ਕਰਦਾ ਹੈ, ਸਾਡੀ ਸੋਚ ਦੇ ਉੱਤੇ ਡਿਪੈਂਡ ਕਰਦਾ ਹੈ। ਇਸੇ ਕਰਕੇ ਅਸੀਂ ਗੁਰੂ ਪਿਆਰਿਓ ਸਜ਼ਾ ਦੇ ਹੱਕਦਾਰ ਹੋ ਜਾਂਦੇ ਹਾਂ, ਕਿਉਂਕਿ ਮਾਲਕ ਨੇ ਸਾਨੂੰ ਕਿਉਂ ਦਿੱਤਾ ਇਹ ਸਰੀਰ ਦਿੱਤਾ, ਇਹ ਗੁਫਾ ਬਣਾਇਆ ਇੱਕ, ਫਿਰ ਇਹਦੇ ਅੰਦਰ ਇੱਕ ਸਵਾਸ ਭਰੇ ਨੇ ਜੋ ਸਾਨੂੰ ਰੋਜ਼ ਸਵਾਸ ਦਿੰਦਾ ਹੈ। ਔਰ ਉਹ ਸਵਾਸ ਫਿਰ ਕੌਣ ਲੈ ਰਿਹਾ? ਮਨ ਬੱਚਾ। ਮਨ ਬੱਚਾ ਰੋਜ਼ ਦੇ ਸਵਾਸ ਲੈ ਕੇ ਫਿਰ ਸਾਨੂੰ ਕੀ ਕਰਨਾ ਚਾਹੀਦਾ? ਕਿਉਂ ਆਖਰ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਜ਼ਾ ਦੀ ਗੱਲ ਕੀਤੀ ਜਾਂਦੀ ਆ ਕਈ ਜਗ੍ਹਾ ਤੇ, ਬਹੁਤ ਜਗ੍ਹਾ ਤੇ, ਕਿ ਭਾਈ ਤੈਨੂੰ ਸਜ਼ਾ ਮਿਲੇਗੀ, ਸਜ਼ਾ ਮਿਲੇਗੀ, ਤੂੰ ਔਖਾ ਹੋਏਗਾ ਜੇ ਮਾਲਕ ਦੀ ਬੰਦਗੀ ਨਾ ਕੀਤੀ, ਜੇ ਸਵਾਸਾਂ ਨੂੰ ਸਹੀ ਇਸਤੇਮਾਲ ਨਹੀਂ ਕੀਤਾ। ਇਸੇ ਕਰਕੇ ਅਸੀਂ ਸਜ਼ਾ ਦੇ ਹੱਕਦਾਰ ਹੋ ਜਾਂਦੇ ਹਾਂ ਗੁਰੂ ਪਿਆਰੇ। ਕੌਣ? ਜਿਨ੍ਹਾਂ ਨੇ ਇੱਕ ਖੇਡ ਨੂੰ ਸਮਝਿਆ ਨਹੀਂ, ਜਿਨ੍ਹਾਂ ਨੇ ਇਸ ਕਹਾਣੀ ਨੂੰ ਸਮਝਿਆ ਨਹੀਂ।
ਕਿ ਅਕਸਰ ਗੁਰੂ ਸਾਹਿਬ ਨੇ ਜੋ ਸਾਨੂੰ ਇਹ ਸਾਰਾ ਕੁਝ ਦਿੱਤਾ ਹੈ, ਕਾਹਦੇ ਵਾਸਤੇ ਦਿੱਤਾ ਹੈ? ਆਹੀ ਅਸੀਂ ਸਮਝਣਾ ਨਾ, ਆਹੀ ਅਸੀਂ ਆਪਣੇ ਆਪ ਦੀ ਪਛਾਣ ਕਰਨੀ ਆ। ਪਛਾਣ ਕਰਨ ਦਾ ਮਤਲਬ ਇਹ ਹੈ ਕਿ ਭਾਈ ਜਿਹੜਾ ਕੁਝ ਤੈਨੂੰ ਸਾਜੋ ਸਮਾਨ ਦਿੱਤਾ ਹੈ ਤੇਰੇ ਅੰਦਰ, ਇਹ ਸਰੀਰ ਦੇ ਅੰਦਰ ਜੋ ਮਾਲਕ ਨੇ ਫਿੱਟ ਕੀਤਾ ਹੈ, ਉਹਨੂੰ ਸਹੀ ਇਸਤੇਮਾਲ ਕਰਨਾ ਹੈ। ਤੈਂ ਸਹੀ ਇਸਤੇਮਾਲ ਕਿਵੇਂ ਕਰਾਂਗੇ? ਸੰਗਤ ਕਰਕੇ ਮਾਲਕ ਦੀ ਵਡਿਆਈ ਕਰਨੀ ਆ। ਇਹ ਸਵਾਸ ਗੁਰੂ ਪਿਆਰੇ ਜੋ ਅਸੀਂ ਲੈ ਕੇ ਆਏ, ਇਹਨਾਂ ਨੂੰ ਸਫਲ ਕਰਨਾ ਅਸੀਂ। ਸਫਲ ਕਿੱਥੇ ਹੋਣਗੇ? ਜਦੋਂ ਅਸੀਂ ਸੰਗਤ ਦੇ ਵਿੱਚ ਬੈਠ ਕੇ ਸਵਾਸ ਇਸਤੇਮਾਲ ਕਰਾਂਗੇ, ਸੰਗਤ ਕਰਾਂਗੇ, ਮਾਲਕ ਦੀ ਵਡਿਆਈ ਕਰਾਂਗੇ, ਵਾਹਿਗੁਰੂ ਜਪਾਂਗੇ, ਤਾਂ ਇਹ ਸਵਾਸ ਫਿਰ ਜਿਹੜੇ ਇਹ ਨਾਮ ਧਨ ਦੇ ਵਿੱਚ ਬਦਲੀ ਹੋ ਜਾਣਗੇ ਗੁਰੂ ਪਿਆਰੇ, ਨਾਮ ਧਨ ਦੇ ਵਿੱਚ। ਉਹ ਕੀ ਹੋਇਆ ਗੁਰੂ ਪਿਆਰੇ? ਨਾਮ ਧਨ ਫਿਰ ਸਾਡੇ ਕੋਲ ਧਨ ਆ ਜਾਏਗਾ। ਉਹ ਧਨ ਨੇ ਫਿਰ ਸਾਨੂੰ ਸਜ਼ਾ ਤੋਂ ਬਚਾਉਣਾ ਹੈ। ਜੋ ਅਸੀਂ ਗੁਰੂ ਪਿਆਰੇ ਸਜ਼ਾ ਦੇ ਹੱਕਦਾਰ ਹਾਂ, ਜੇ ਅਸੀਂ ਨਾਮ ਧਨ ਇਕੱਠਾ ਕਰ ਲਿਆ ਹੈ ਕਹਾਣੀ ਸਮਝ ਕੇ, ਤਾਂ ਅਸੀਂ ਫਿਰ ਆਹ ਸਜ਼ਾ ਤੋਂ ਬਚ ਜਾਂਗੇ, ਸਜ਼ਾ ਤੋਂ ਬਚ ਜਾਂਗੇ। ਬਹੁਤ ਪਹਿਲਾਂ ਬਹੁਤ ਬਹੁਤ ਵਾਰੀ ਆਪਾਂ ਇਹਦੇ ਪ੍ਰਤੀ ਵੀ ਆਪਾਂ ਚਰਚਾ ਕਰ ਰੱਖੀ ਹੈ ਕਿ ਕਿਵੇਂ ਅਸੀਂ ਸਵਾਸ ਨੂੰ ਨਾਮ ਧਨ ਦੇ ਵਿੱਚ ਬਦਲੀ ਕਰਨਾ ਹੈ, ਕਿਵੇਂ ਅਸੀਂ ਜਪਣਾ ਹੈ, ਇਹ ਸਭ ਕੁਝ ਦਰਸਾ ਰੱਖਿਆ ਗੁਰੂ ਪਿਆਰਿਓ। ਐਸੇ ਕਰਕੇ ਹੁਣ ਅੱਗੇ ਕੀ ਕਹਿ ਰਿਹਾ ਮੇਰਾ ਮਾਲਕ? ਅੱਗੇ ਗੁਰਬਾਣੀ ਆਪ ਨੂੰ ਪਿਤਾ ਪ੍ਰਮਾਤਮਾ ਸਮਝਾ ਰਹੇ ਨੇ ਕਿ ਭਾਈ ਸਰੀਰ ਨੂੰ ਇਹ ਬੋਲਣ ਦੀ ਸ਼ਕਤੀ ਦਿੱਤੀ ਹੈ, ਫਿਰ ਇਹਦੇ ਵਿੱਚ ਸ਼ਕਤੀ ਦੇ ਜਿਹੜੀ ਦਿੱਤੀ ਹੈ ਉਹ ਸ਼ਕਤੀ ਦੇ ਇਸਤੇਮਾਲ, ਜਿਹੜੀ ਸ਼ਕਤੀ ਨੂੰ ਅਸੀਂ ਕਰਨਾ ਹੈ, ਉਹ ਕਿਹੜੇ ਕਿਹੜੇ ਅੰਗ ਲਾਏ ਨੇ ਮਾਲਕ ਨੇ ਇਸ ਸਰੀਰ ਦੇ ਅੰਦਰ। ਉਹ ਸ਼ਕਤੀ ਨੂੰ ਬੋਲਣ ਵਾਸਤੇ, ਉਹ ਸੁਣਨ ਵਾਸਤੇ, ਫਿਰ ਜਿਹੜੇ ਕਰਮ ਇੰਦਰੀਆਂ ਪ੍ਰਤੱਖ ਤੌਰ ਤੇ ਜੋ ਬਣਾਈਆਂ ਨੇ ਦਸਵੇਂ ਦਵਾਰ ਦੇ ਭਾਵ ਇਹ ਕਰਮ ਇੰਦਰੀਆਂ ਤੱਕ ਇੱਕ ਗੁਰੂ ਪਿਆਰਿਓ ਅਲੱਗ ਕਥਾ ਇੱਕ ਕਰਮ ਇੰਦਰੀਆਂ ਤੱਕ। ਉਹ ਕਿਵੇਂ ਆ ਕਿ ਸਰੀਰ 'ਚ ਬੋਲਣ ਦੀ ਸ਼ਕਤੀ, ਸ਼ਕਤੀ ਦੇ ਕੇ ਨਾਲ ਨਾਲ ਸਾਨੂੰ ਹੋਰ ਅੰਗ ਬਖਸ਼ੇ ਨੇ, ਜਿਨ੍ਹਾਂ ਕਰਕੇ ਅਸੀਂ ਗੁਰੂ ਪਿਆਰਿਓ ਮਾਲਕ ਦੀ ਵਡਿਆਈ ਕਰ ਸਕਦੇ ਹਾਂ, ਆਪਣੇ ਸਵਾਸਾਂ ਨੂੰ ਸਫਲ ਕਰਕੇ ਨਾਮ ਧਨ 'ਚ ਬਦਲੀ ਕਰ ਸਕਦੇ ਹਾਂ। ਉਹ ਕੀ ਹੈ? ਉਹ ਇੱਕ ਨੱਕ, ਕੰਨ ਔਰ ਜੀਭਾਂ।
ਔਰ ਇਹ ਕਿੱਥੇ ਨੇ? ਇਹ ਜਿਹੜੇ ਗਿਆਨ ਇੰਦਰੀਆਂ ਨੇ, ਜਿਹੜੀਆਂ ਕਰਮ ਇੰਦਰੀਆਂ ਨੇ, ਕਰਮ ਇੰਦਰੀਆਂ ਪ੍ਰਤੱਖ ਤੌਰ ਤੇ ਬਣਾਈਆਂ ਜਿਹੜੀਆਂ ਗੁਰੂ ਪਿਆਰਿਓ, ਇਹ 10ਵੇਂ ਦਵਾਰ ਤੋਂ ਵੱਖਰੀਆਂ ਨੇ। 10ਵੇਂ ਦਵਾਰ 'ਚ ਕੀ ਹੈ? ਸਾਰਾ ਸਿਸਟਮ 10ਵੇਂ ਦਵਾਰ 'ਚ ਹੈ ਗੁਰੂ ਪਿਆਰੇ, ਪਰ ਥੱਲੇ ਤੋਂ ਕੀ ਬਣਾਤੇ? ਨੌ ਦਰਵਾਜ਼ੇ, ਨੌ ਦਰਵਾਜ਼ੇ, ਜਿੱਥੇ ਕਿ ਮੇਰਾ ਮਾਲਕ ਇਹਨਾਂ ਨੂੰ ਗੋਲਕ ਵੀ ਕਹਿ ਰਿਹਾ, ਗੋਲਕਾਂ ਕਹਿ ਰਿਹਾ। ਤੇ ਇਹ ਗੁਰੂ ਸਾਹਿਬ ਨੇ ਗੁਰੂ ਪਿਆਰਿਓ ਦੇਖਿਓ, ਇਹ ਸਾਨੂੰ ਤਾਕਤਾਂ ਬਖਸ਼ੀਆਂ ਨੇ, ਤਾਕਤਾਂ, ਪਰ ਇਹਨਾਂ ਤੋਂ ਵੱਖਰਾ ਇੱਕ 10ਵਾਂ ਦਵਾਰ ਉਹ ਵੀ ਇਸ ਸਰੀਰ ਦੇ ਅੰਦਰ ਗੁਰੂ ਸਾਹਿਬ ਨੇ ਰੱਖ ਦਿੱਤਾ, ਬਣਾ ਦਿੱਤਾ ਹੈ 10ਵਾਂ ਦਵਾਰ, ਜਿਹਨੂੰ ਆਪਾਂ ਗੁਰੂ ਪਿਆਰਿਓ ਗੁਰਬਾਣੀ ਰਾਹੀਂ ਉਚਾਰਦੇ ਹਾਂ। ਕੀ ਉਚਾਰਦੇ ਹਾਂ? ਪਹਿਲਾਂ ਆਪਾਂ ਜੋ ਵਿਆਖਿਆ ਕੀਤੀ ਹੈ ਉਹਦੀ ਮੋਹਰ ਲਾ ਦਈਏ ਆਪਾਂ ਪਰਮਪਿਤਾ ਪਰਮਾਤਮਾ ਬਾਣੀ ਦੀ। ਕੀ ਕਹਿ ਰਿਹਾ ਜੀ? ਵਜਾਇਆ ਬਾਜਾ ਪੌਣ ਨੌ ਦਵਾਰੇ ਪ੍ਰਗਟ ਕੀਏ। ਆਪਾਂ ਕਿਹਾ ਸੀ ਨਾ ਵੀ ਨੌ ਦਰਵਾਜ਼ਿਆਂ ਨੂੰ ਵੱਖ ਕਰਤਾ ਔਰ 10ਵੇਂ ਦਵਾਰ ਨੂੰ ਵੱਖ ਕਰਤਾ। ਵਜਾਇਆ ਬਾਜਾ ਪੌਣ ਨੌ ਦਵਾਰੇ ਪ੍ਰਗਟ ਕੀਏ, 10ਵਾਂ ਗੁਪਤ ਰਖਾਇਆ। ਇਹ ਖੇਡ ਆ ਗੁਰੂ ਪਿਆਰੇ, ਇਹਨੂੰ ਸਮਝਣਾ ਪੈਂਦਾ ਹੈ। ਹੈ ਗੁਰਬਾਣੀ ਦੇ ਅੰਦਰ ਹੀ ਆ ਸਭ ਕੁਝ, ਗੁਰਬਾਣੀ ਪੜ੍ਹ ਰਹੇ ਆਪਾਂ ਗੁਰੂ ਪਿਆਰਿਓ, ਪਰ ਗੱਲ ਇੱਥੇ ਵਿਚਾਰਨ ਦੀ ਹੈ। ਹੁਣ 10ਵਾਂ ਦਵਾਰ ਜਿਹੜਾ ਉਹ ਇਹਨਾਂ ਤੋਂ ਵੱਖਰਾ ਕਰਤਾ। ਇਹ ਜਿਹੜਾ ਸਾਡਾ ਢਾਂਚਾ ਸਰੀਰ ਬਣਿਆ ਹੈ, ਇਹਦੇ ਅੰਦਰ ਪੌਣ ਯਾਨੀ ਸਵਾਸ ਦੇ ਕਰਕੇ ਪਿਤਾ ਪਰਮਾਤਮਾ ਨੇ ਜੋ ਇਹਦੇ ਜੋ ਸਵਾਸਾਂ ਨੂੰ ਸਹੀ ਇਸਤੇਮਾਲ ਕਰਨ ਦੇ ਇੱਕ ਜੁਗਤੀਆਂ, ਨੱਕ, ਕੰਨ, ਜੀਭਾਂ ਇਹ ਦੇ ਕੇ ਫਿਰ ਇਹ ਆ ਗਈਆਂ ਨੌ ਦਰਵਾਜ਼ਿਆਂ ਦੇ ਅੰਦਰ ਆ ਗਈਆਂ ਗੁਰੂ ਪਿਆਰਿਓ। ਫਿਰ ਇਹਨਾਂ ਤੋਂ ਵੱਖਰਾ ਕਰਤਾ 10ਵਾਂ ਦਵਾਰ। ਹੁਣ ਇਹ 10ਵਾਂ ਦਵਾਰ ਫਿਰ ਕਿੱਥੋਂ ਸ਼ੁਰੂ ਹੁੰਦਾ ਹੈ? ਜਿੱਥੇ ਸਾਡੀ ਐਨਕ ਲਾਉਣੇ ਆ, ਉਹਦੀ ਟੇਕ ਆ ਦੋਨੇ ਨੇਤਰਾਂ ਦੇ ਵਿਚਾਲੇ, ਉਦੂੰ ਜਿਹੜਾ ਉੱਪਰਲਾ ਹਿੱਸਾ ਹੈ ਉਹਨੂੰ 10ਵਾਂ ਦਵਾਰ ਗੁਰੂ ਸਾਹਿਬ ਦੱਸ ਰਹੇ ਨੇ ਕਿ 10ਵਾਂ ਦਵਾਰ ਕਿ ਉੱਥੇ ਸਾਡਾ ਜਿਹੜਾ ਵੀ ਸਿਸਟਮ ਹੈ, ਦਿਮਾਗ ਕਹਿ ਲਈਏ, ਉਹਨੂੰ ਲੁਕਵਾਂ ਰਖਾ ਦਿੱਤਾ। ਭਾਵ ਉੱਥੇ ਇੱਕ ਸਾਡਾ 10ਵਾਂ ਦਵਾਰ ਬਣਾਤਾ ਗੁਰੂ ਸਾਹਿਬ ਨੇ। ਹੁਣ ਸਹੀ ਇਸਤੇਮਾਲ ਕਰਨਾ ਨਹੀਂ ਕਰਨਾ, ਹੁਣ ਗੁਰੂ ਪਿਆਰੇ ਇਹ ਤਾਂ ਹੁਣ ਇਹ ਪ੍ਰਮਾਤਮਾ ਦੇ ਹੱਥ ਦੀ ਖੇਡ ਆ ਸਾਰੀ। ਇਹ ਸਾਡੇ ਕਰਮਾਂ ਦੀ ਖੇਡ ਹੈ ਕਿ ਅਸੀਂ ਕਿੰਨਾ ਕੁ ਧਨ ਇਕੱਠਾ ਕਰਦੇ ਹਾਂ ਕਰਮਾਂ ਅਨੁਸਾਰ। ਪਰ ਇਸ ਖੇਡ ਨੂੰ ਕੋਈ ਗੁਰਮੁਖ ਹੀ ਸਮਝਦਾ ਹੈ। ਇਸ ਖੇਡ ਨੂੰ ਸੰਸਾਰ ਦੇ ਅੰਦਰ ਹਾਂ, ਕੋਸ਼ਿਸ਼ ਤਾਂ ਬਹੁਤ ਹੋ ਰਹੀਆਂ ਨੇ, ਭਗਤੀਆਂ ਬਹੁਤ ਹੋ ਰਹੀਆਂ ਨੇ ਜਗ੍ਹਾ ਜਗ੍ਹਾ ਤੇ, ਪਰ ਜਿਹੜੀ ਇਹ ਬ੍ਰਹਮ ਗਿਆਨ ਆ, ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਗਿਆਨ, ਉਹਨੂੰ ਵਿਚਾਰਨਾ, ਇਹ ਵਿਚਾਰ ਵੀ ਉਹੀ ਸਕਦਾ ਗੁਰੂ ਪਿਆਰਿਓ ਜਿਹਨੂੰ ਕੋਈ ਥੋੜ੍ਹਾ ਜਿਹਾ ਮਾਲਕ ਦੀ ਖੇਡ ਦਾ ਪਤਾ ਹੈ, ਜਿਹਨੂੰ ਸਵਾਸਾਂ ਰੂਪੀ ਦਾ ਪਤਾ ਹੈ, ਵਾਜਾ ਕਿਹੜਾ ਹੈ, ਪੌਣ ਕਿਹੜੀ ਹੈ, ਕਿਹੜੇ ਗੁਰੂ ਦੇ ਮੁਖ ਦੀ ਆਵਾਜ਼ ਕਿਹੜੀ ਹੈ, ਕਿਵੇਂ ਅਸੀਂ ਸਿਮਰਨ ਕਰਨਾ ਹੈ, ਬਾਣੀ ਪੜ੍ਹ ਕੇ ਕਿਵੇਂ ਸਮਝਣਾ ਹੈ। ਇਹ ਸਾਰਾ ਗੁਰੂ ਪਿਆਰਿਓ ਸਿਸਟਮ ਉਹੀ ਸਮਝ ਸਕਦਾ ਇਹ ਸਿਸਟਮ ਨੂੰ ਜਿਹਦੇ ਕਰਮ ਚੰਗੇ ਹੋਣਗੇ, ਜਿਹਦੇ ਪੂਰਬਲੇ ਕਰਮ ਜਾਗਣਗੇ ਗੁਰੂ ਪਿਆਰੇ, ਜਿਹਦੀ ਕੋਈ ਆਪਾਂ ਇਉਂ ਵੀ ਕਹਿ ਲਈਏ ਜੇ ਪਿਛਲੇ ਜਨਮ ਦੀ ਤਪੱਸਿਆ ਹੈ, ਥੋੜ੍ਹੀ ਬਾਹਲੀ ਭਗਤੀ ਕੀਤੀ ਹੈ, ਇਕੱਤਰ ਹੋਈ ਹੈ। ਕਿਉਂਕਿ ਜਿਹੜੀ ਸਾਡੀ ਪਿਛਲੇ ਜਨਮ ਦੀ ਭਗਤੀ ਹੈ ਨਾ, ਜਦੋਂ ਅਸੀਂ ਆਹ ਜਨਮ ਲੈ ਲਿਆ, ਪਿਤਾ ਪਰਮਾਤਮਾ ਉਹ ਭਗਤੀ ਨੂੰ ਵੀ ਜਦੋਂ ਅਸੀਂ ਆਹ ਜਨਮ ਤੋਂ ਲੈਣ ਤੋਂ ਬਾਅਦ ਉਪਰਾਲਾ ਕਰਾਂਗੇ ਤੇ ਮੇਰੇ ਮਾਲਕ ਨੇ ਉਹ ਵੀ ਸ਼ਕਤੀ ਸਾਨੂੰ ਦੇ ਦੇਣੀ ਹੈ ਭਗਤੀ ਕੀਤੀ ਹੋਈ। ਫਿਰ ਉਹ ਗੁਰਮੁਖ ਪਿਆਰਾ ਫਿਰ ਬਹੁਤ ਜਲਦੀ ਤਰੱਕੀ ਕਰਦਾ ਹੈ ਗੁਰੂ ਪਿਆਰੇ, ਉਹ ਇਸ ਖੇਡ ਨੂੰ ਬਹੁਤ ਜਲਦੀ ਸਮਝਦਾ ਹੈ। ਪਰ ਇਸ ਖੇਡ ਨੂੰ ਸਮਝਣ ਵਾਸਤੇ ਵੀ ਗੁਰੂ ਸਾਹਿਬ ਨੇ ਸਾਨੂੰ ਇੱਕ ਜਗ੍ਹਾ ਦੱਸੀ ਹੈ, ਜਗ੍ਹਾ ਦੱਸੀ ਹੈ। ਉਹ ਕਿਹੜੀ ਜਗ੍ਹਾ ਹੈ ਕਿ ਉਹ ਹੈ ਦਸਵਾਂ ਦਵਾਰ। ਦਸਵਾਂ ਦਵਾਰ ਭਾਵ ਜਿਹਨੂੰ ਦਿਮਾਗ ਵੀ ਕਿਹਾ ਹੈ, ਜਿਸ ਰਾਹੀਂ ਮਨੁੱਖ ਵਿਚਾਰ ਕਰ ਸਕਦਾ ਹੈ। ਉੱਥੇ ਇੱਕ ਭਾਵਨੀ ਸਰਧਾ ਆਪਣੀ ਬਣਾ ਸਕਦਾ। ਜੇ ਬਣਾਵਾਂਗੇ ਆਪਾਂ, ਜੇ ਸਰਧਾ ਬਣਾਵਾਂਗੇ, ਪ੍ਰੇਮ ਪਾਵਾਂਗੇ ਇਸ ਬਾਣੀ ਦੇ ਨਾਲ, ਇਹਨੂੰ ਸਮਝਾਂਗੇ ਔਰ ਆਪਾਂ ਸੰਗਤ ਕਰਾਂਗੇ, ਫਿਰ ਗੁਰੂ ਪਿਆਰਿਓ ਇਹ ਸਾਰੀ ਕਹਾਣੀ ਸਾਡੇ ਸਮਝ ਆ ਸਕਦੀ ਹੈ, ਜਿਹਨੂੰ ਕਹਿੰਦੇ ਨੇ ਗੁਰਦੁਆਰੇ ਲਾਈ ਭਾਵਨੀ ਦਸਵਾਂ ਦਵਾਰ ਦਿਖਾਇਆ। ਇਹ ਦਸਵਾਂ ਦਵਾਰ ਸਾਡੀ ਸਾਰੀ ਉਮਰ ਨਿਕਲ ਗਈ ਗੁਰੂ ਪਿਆਰਿਓ। ਦੇਖੋ ਹੁਣ ਆਪਾਂ ਝਾਤੀ ਮਾਰੀਏ ਸਾਰੇ, ਦਾਸ ਹੀ ਆਪਣੇ ਅੰਦਰ ਝਾਤੀ ਮਾਰੇ ਕਿ ਕਿੰਨੀ ਉਮਰ ਨਿਕਲ ਗਈ ਹੈ ਔਰ ਕਿੰਨੀ ਬਚੀ ਹੈ, ਕਿਸੇ ਨੂੰ ਕੋਈ ਪਤਾ ਨਹੀਂ ਕਿੰਨੇ ਸਵਾਸ ਬਚੇ ਨੇ। ਪਰ ਦਸਵੇਂ ਦਵਾਰ ਦੇ ਅੰਦਰ ਕਿਤੇ ਗਏ ਨਹੀਂ ਅਸੀਂ ਗੁਰੂ ਪਿਆਰੇ, ਬੈਠੇ ਸਾਨੂੰ ਪ੍ਰੇਮ ਹੀ ਨਹੀਂ ਪਤਾ ਕਿਵੇਂ ਕਰਨਾ ਅਸੀਂ। ਪ੍ਰੇਮਾ ਭਗਤੀ ਕਿਹੜੀ ਹੈ? ਇੱਕ ਪ੍ਰੇਮਾ ਭਗਤੀ ਵੀ ਹੈ, ਇੱਕ ਹੀ ਆ ਉਹ ਪ੍ਰੇਮਾ ਭਗਤੀ ਆ। ਉਹ ਪ੍ਰਮਾਤਮਾ ਨਾਲ ਕਿਵੇਂ ਅਸੀਂ ਗੁਰੂ ਪਿਆਰਿਓ ਪਿਆਰ ਕਰਨਾ ਹੈ। ਗੱਲ ਪਿਆਰ ਦੀ ਹੈ, ਖੇਡ ਸਾਰੀ ਪਿਆਰ ਦੀ ਹੈ ਗੁਰੂ ਪਿਆਰਿਓ। ਅਸੀਂ ਪਿਆਰ ਮਾਲਕ ਨਾਲ ਕਿਵੇਂ ਕਰਨਾ, ਸਾਨੂੰ ਉਹੀ ਆ ਜੇ ਵਿਰਾਗ ਆਉਣਾ ਆ ਜੇ ਗੁਰੂ ਪਿਆਰਿਓ, ਵਿਰਾਗ ਤਾਂ ਸਾਡੇ ਅੰਦਰੋਂ ਉਹ ਫਿਰ ਹੂਕ ਉੱਠੇਗੀ ਗੁਰੂ ਪਿਆਰਿਓ, ਭਾਵਨਾ ਬਣੇਗੀ। ਪਰ ਬਣੇਗੀ ਕਿੱਥੇ?
ਗੁਰਦੁਆਰੇ, ਗੁਰਦੁਆਰਾ ਹੁਣ ਜੇ ਆਪਾਂ ਲੋਕ ਦੇ ਗੁਰਦੁਆਰਿਆਂ 'ਚ ਝਾਤੀ ਮਾਰੀ, ਜਿੰਨੇ ਵੀ ਆਪਣੇ ਸਥਾਨ ਬਣੇ ਨੇ, ਗੁਰੂ ਘਰ ਬਣੇ ਨੇ, ਬਣੇ ਤਾਂ ਇਸੇ ਕੰਮ ਵਾਸਤੇ ਸੀ ਗੁਰੂ ਪਿਆਰੇ। ਜਿੰਨੇ ਵੀ ਗੁਰੂ ਘਰ ਨੇ, ਜਿਵੇਂ ਹੁਣ ਇੱਕ ਆਪਣਾ ਮੁੱਢ ਅਸਥਾਨ ਹੈ ਅੰਮ੍ਰਿਤਸਰ, ਉੱਥੇ ਜੋ 24 ਘੰਟੇ ਸੇਵਾ ਤੇ ਕੀਰਤਨ ਚੱਲਦਾ ਹੈ, ਉਹ ਇੱਕ ਸਥਾਨ ਹੈ ਜਿੱਥੇ ਪ੍ਰੋਪਰ 24 ਘੰਟੇ ਮਾਲਕ ਦੀ ਬੰਦਗੀ ਹੁੰਦੀ ਹੈ। ਬਾਕੀ ਹੋਰ ਸਾਡੇ ਜਿਹੜੇ ਪੰਜ ਤਖਤ ਨੇ, ਉਹਨਾਂ ਤੇ ਵੀ 24 ਘੰਟੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਉਸ ਮਾਲਕ ਦੀ ਵਡਿਆਈਆਂ ਹੁੰਦੀਆਂ ਨੇ। ਇਹਨਾਂ ਤੋਂ ਇਲਾਵਾ ਬਾਕੀ ਹੋਰ ਆਪਾਂ ਸੰਸਾਰ ਦੇ ਵਿੱਚ ਝਾਤੀ ਮਾਰੀਏ, ਜਿੰਨੇ ਵੀ ਗੁਰੂ ਘਰ ਬਣੇ ਨੇ, ਤਕਰੀਬਨ ਤਕਰੀਬਨ ਆਪਾਂ ਪਰਸੈਂਟੇਜ ਕੱਢੀਏ ਕਿ ਪਿੰਡਾਂ ਦੇ ਵਿੱਚ ਲਾ ਲਓ, ਇੱਕ ਪਿੰਡ ਦੇ ਵਿੱਚ ਚਾਰ ਚਾਰ, ਤਿੰਨ ਤਿੰਨ ਤਾਂ ਹੈ ਹੀ ਆ ਗੁਰੂ ਘਰ। ਸਾਰਿਆਂ ਦੇ ਅੰਦਰ ਸਵੇਰੇ 9 ਵਜੇ ਤੋਂ ਬਾਅਦ ਤਾਲੇ ਲੱਗ ਜਾਂਦਾ, ਕਿਉਂਕਿ ਹਾਲਤ ਇਸ ਤਰ੍ਹਾਂ ਦੀ ਬਣੀ ਆ। ਹੁਣ ਇੱਥੇ ਪਿਆਰ ਦੀ ਗੱਲ ਚੱਲ ਰਹੀ ਹੈ ਗੁਰੂ ਪਿਆਰਿਓ, ਕਿ ਸਾਨੂੰ ਪਿਆਰ ਹੀ ਕਰਨਾ ਨਹੀਂ ਆਇਆ ਗੁਰੂ ਪਿਆਰਿਓ। ਔਰ ਡਰ ਕਾਹਦਾ ਹੈ? ਡਰ ਹੈ ਕੋਈ ਬੇਅਦਬੀ ਨਾ ਕਰ ਜੇ, ਜਿਸ ਤਰ੍ਹਾਂ ਦੇ ਹਾਲਤ ਚੱਲਦੇ ਨੇ। ਉਹ ਠੀਕ ਹੈ, ਸਾਨੂੰ ਸੁਚੇਤ ਰਹਿਣਾ ਹੈ, ਪਰ ਇਸ ਦਾ ਮਤਲਬ ਇਹ ਨਹੀਂ, ਸੁਚੇਤ ਦਾ ਮਤਲਬ ਕਿ ਅਸੀਂ ਸਾਰਾ ਦਿਨ ਬੰਦ ਰੱਖੀਏ। ਪਹਿਲੀ ਗੱਲ ਤਾਂ ਦਾਸ ਤਾਂ ਇਹ ਸੁਣਦੇ ਸੀ ਪਹਿਲਾਂ ਤੋਂ ਹੀ ਕਿ ਗੁਰੂ ਘਰ ਨੂੰ ਤਾਲਾ ਹੀ ਨਹੀਂ ਹੁੰਦੇ ਸੀ ਪਹਿਲਾਂ, ਲੌਕ ਹੀ ਨਹੀਂ ਲੱਗਦੇ ਸੀ, ਉਹ ਤਾਂ 24 ਘੰਟੇ ਖੁੱਲ੍ਹੇ ਰਹਿੰਦੇ ਸੀ, ਕਿਉਂਕਿ 24 ਘੰਟੇ ਕੋਈ ਵੀ ਮਨੁੱਖ ਕਿਸੇ ਟਾਈਮ ਵੀ ਆ ਜੇ, ਜਿਹਦਾ ਕਦੋਂ ਮਨ ਜਾਗ ਜੇ। ਚਲੋ ਆਪਾਂ ਜ਼ਿਆਦਾ ਖਿਲਾਰਾ ਨਾ ਪਾਈਏ ਕਿ ਇਹ ਕਾਲ ਦਾ ਹੁਣ ਜ਼ੋਰ ਹੈ, ਇਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਬਸ ਇੱਥੋਂ ਬੈਠ ਕੇ ਬੋਲ ਸਕਦੇ ਹਾਂ ਬਸ, ਹੋਰ ਕੀ ਕਰਾਂਗੇ? ਇਹ ਤਾਂ ਕਹਾਣੀ ਗੁਰੂ ਪਿਆਰਿਓ ਅੱਗੇ ਹੋਰ ਜਿਉਂ-ਜਿਉਂ ਕਾਲ ਨੇ ਸਿਖਰਾਂ ਤੇ ਜਾਣਾ ਹੈ, ਹੋਰ ਇਹ ਕਹਾਣੀ ਨੇ ਟੇਢੀ ਹੋਣਾ ਅੱਗੇ ਚੱਲ ਕੇ। ਪਰ ਇੱਥੇ ਜੋ ਗੁਰੂ ਸਾਹਿਬ ਸਾਨੂੰ ਗਿਆਨ ਦੇ ਰਹੇ ਨੇ, ਉਹ ਗਿਆਨ ਹੈ ਗੁਰੂ ਪਿਆਰਿਓ ਕਿ 10ਵੇਂ ਦਵਾਰ ਤੱਕ ਪਹੁੰਚਣਾ। ਫਿਰ ਅਸੀਂ ਸਿੱਖਿਆ ਤਾਂ ਇਸੇ ਕਰਕੇ ਸ਼ੁਰੂ ਕੀਤਾ ਸੀ ਗੁਰੂ ਪਿਆਰਿਓ, ਵਿੱਚ ਆਪਾਂ ਵਿਚਾਰ ਲੈਤੇ ਕਿ ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦਵਾਰ ਦਿਖਾਇਆ। ਹੁਣ ਜਿਸ ਤਰ੍ਹਾਂ ਦਾ ਸਾਡੇ ਅੰਦਰ 10ਵਾਂ ਦਵਾਰ ਹੈ, ਗੁਰਦੁਆਰਾ ਹੈ, ਸਾਡੇ ਅੰਦਰ ਹਰਮੰਦਰ ਇਹੋ ਸਰੀਰ ਹੈ, ਇਸ ਤਰ੍ਹਾਂ ਦੇ ਇਹ ਸਾਰੇ ਆਪਣੇ ਗੁਰੂ ਘਰ ਬਣੇ ਸੀਗੇ ਕਿ ਇੱਥੇ ਬੈਠ ਕੇ ਉਸ 10ਵੇਂ ਦਵਾਰ ਦੀ ਗੱਲ ਚੱਲੇ।
ਇਹਨਾਂ ਗੁਰੂ ਘਰਾਂ 'ਚ ਬ੍ਰਹਮ ਗਿਆਨ ਹੋਵੇ, ਇੱਥੇ ਗੁਰੂ ਘਰਾਂ ਦੇ ਵਿੱਚ ਨਾਮ ਜਪਿਆ ਜਾਏ, ਵਾਹਿਗੁਰੂ ਗੁਰੂ ਮੰਤਰ ਜਪਿਆ ਜਾਏ, ਸੰਗਤ ਹੋਵੇ। ਇਸੇ ਕਰਕੇ ਸਾਨੂੰ ਦਰਸਾਇਆ ਲੋਕ ਦੇ ਵਿੱਚ ਵੀ ਆਪਾਂ ਇੱਥੇ ਗਿਆਨ ਇਸ ਪ੍ਰਕਾਰ 'ਚ ਲੈਣਾ ਹੈ। ਕਿਵੇਂ? ਗੁਰਦੁਆਰਿਆਂ ਦੇ ਵਿੱਚ ਜਾ ਕੇ। ਲੇਕਿਨ ਨਾਲ ਫਿਰ ਸਾਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਤੁਹਾਨੂੰ ਦੱਸ ਰਹੇ ਨੇ ਕਿ ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਭਵਨ ਵਜਾਇਆ, ਵਜਾਇਆ ਵਾਜਾ ਭਉ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦਵਾਰ ਦਿਖਾਇਆ। ਤੇ ਗੁਰੂ ਪਿਆਰੇ, ਫਿਰ ਇੱਥੇ ਤਾਂ ਅਸੀਂ ਆਹ ਕੀ ਕਰਨਾ ਸੀਗਾ ਕਿ ਗਿਆਨ ਲੈਣਾ ਸੀ ਦਸਵੇਂ ਦਵਾਰ ਦਾ, ਦਸਵੇਂ ਦਵਾਰ ਦਾ ਗਿਆਨ ਲੈਣਾ ਸੀ। ਤਾਂ ਇਹ ਸਾਨੂੰ ਗੁਰਬਾਣੀ ਦੇ ਅੰਦਰ ਗੁਰੂ ਸਾਹਿਬਾਂ ਨੇ ਦਰਜ ਕੀਤਾ ਹੋਇਆ ਕਿ ਸਾਨੂੰ ਸਮਝ ਆ ਜੇ ਕਿ ਤੇਰੇ ਅੰਦਰ ਵੀ ਇੱਕ ਦਸਵਾਂ ਦਵਾਰ ਹੈ, ਤੇਰੇ ਅੰਦਰ ਵੀ ਹਰਮੰਦਰ ਇਹੋ ਸਰੀਰ ਹੈ, ਹਰਮੰਦਰ ਇਹੋ ਸਰੀਰ ਹੈ। ਹੁਣ ਉਹ ਦਸਵੇਂ ਦਵਾਰ ਤੱਕ, ਹਰਮੰਦਰ ਤੱਕ ਅਸੀਂ ਕਿਵੇਂ ਪਹੁੰਚਾਂਗੇ? ਬਹੁਤ ਘੱਟ ਨੇ ਗੁਰੂ ਪਿਆਰੇ ਪਹੁੰਚਣ ਵਾਲੇ, ਕੋਈ ਬਿਰਲੀਆਂ ਰੂਹਾਂ ਨੇ ਕਿ ਜਿਹੜਾ ਅੰਦਰ ਦਾ ਜਿਹੜਾ ਸਾਰਾ ਹਰਮੰਦਰ ਸਰੀਰ ਹੈ, ਹਰਮੰਦਰ ਇਹੋ ਸਰੀਰ ਹੈ, ਔਰ ਜਿਹੜਾ ਦਸਵਾਂ ਦਵਾਰ ਆ, ਇਹ ਸਾਡੇ ਅੰਦਰ ਵੀ ਹੈ। ਪਰ ਇਹ ਸਾਨੂੰ ਮਦਦ ਦਿੱਤੀ ਗੁਰੂ ਪਿਆਰਿਓ, ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਗੁਰਬਾਣੀ ਪੜ੍ਹ ਸਾਨੂੰ ਦੱਸ ਰਹੀ ਹੈ, ਇਹ ਇੱਕ ਸਾਨੂੰ ਸਮਝਾਉਣ ਵਾਸਤੇ ਹੈ ਮਨੁੱਖਤਾ ਨੂੰ ਕਿ ਭਾਈ ਤੂੰ ਆਹ ਰਸਤੇ ਚੱਲ ਔਰ ਨਾਲ ਫਿਰ ਉੱਥੇ ਸੰਗਤ ਕਰ ਗੁਰੂ ਘਰਾਂ 'ਚ ਜਾ ਕੇ, ਉੱਥੇ ਵੀ ਤੈਨੂੰ ਸੋਝੀ ਮਿਲੇਗੀ। ਇਹ ਸਾਨੂੰ ਇੱਕ ਗਿਆਨ ਦਿੱਤਾ ਸੀ ਕਿ ਆਹ ਰਸਤੇ ਤੇ ਚੱਲਣਾ ਹੈ ਆਪਾਂ, ਇਹ ਰਸਤੇ ਚੱਲ ਕੇ ਗਿਆਨ ਅਸੀਂ ਲੈ ਸਕਦੇ ਹਾਂ। ਪਰ ਅੱਜ ਕਿੰਨੀ ਕੁ ਗਿਆਨ ਦੀ ਗੱਲ ਹੋ ਰਹੀ ਹੈ, ਤਾਂ ਗੁਰੂ ਪਿਆਰੇ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਤਾਂ ਆਪਾਂ ਚਲੋ ਜੋ ਵੀ ਹਜੇ ਵੀ ਬਹੁਤ ਚੰਗਾ ਹੈ ਕਿ ਜਗ੍ਹਾ ਜਗ੍ਹਾ ਤੇ ਬ੍ਰਹਮ ਗਿਆਨ ਹੋ ਰਿਹਾ। YouTube ਤੇ ਵੀ ਦੇਖੋ, ਬੜੇ ਸਤਿਕਾਰਯੋਗ ਸਾਡੇ ਪ੍ਰਚਾਰਕ ਜੋ ਵੀਡੀਓ ਪਾਉਂਦੇ ਨੇ ਜਾਂ ਕਥਾ, ਅਕਥ ਕਥਾ ਜਾਂ ਸਮਾਗਮਾਂ ਦੇ ਅੰਦਰ ਹਜੇ ਵੀ ਜੋ ਮਹਾਂਪੁਰਖ ਨੇ ਉਹ ਬਹੁਤ ਜ਼ੋਰ ਲਾ ਰੱਖਿਆ। ਚਲੋ ਹਜੇ ਵੀ ਕਿਰਪਾ ਮੇਰੇ ਮਾਲਕ ਦੀ, ਹਜੇ ਵੀ ਆਪਾਂ ਮੌਕਾ ਹੈ ਸਾਡੇ ਕੋਲ, ਹਜੇ ਕਾਲ ਦਾ ਇੰਨਾ ਜ਼ੋਰ ਨਹੀਂ ਹੈ। ਇੱਕ ਜ਼ੋਰ ਪੈਣਾ ਹੈ ਕਿ ਸਾਡੇ ਪੱਲੇ ਇਹ ਵੀ ਨਹੀਂ ਰਹਿਣਾ, ਇਸ ਤਰ੍ਹਾਂ ਦਾ ਜ਼ੋਰ ਪੈਣਾ ਹੈ। ਤੇ ਉਹ ਤੋਂ ਪਹਿਲਾਂ ਪਹਿਲਾਂ ਆਪਾਂ ਕਿਉਂ ਨਾ ਫਿਰ ਉਹ ਦਸਵੇਂ ਦਵਾਰ ਦੀ ਤਲਾਸ਼ ਕਰ ਲਈਏ ਕਿ ਸਾਡੇ ਸਰੀਰ ਦੇ ਅੰਦਰ ਸਭ ਕੁਛ ਹੈ। ਆਖਰ ਗੁਰੂ ਪਿਆਰਿਓ, ਜਿਹੜਾ ਸਾਡੇ ਸਰੀਰ ਦੇ ਢਾਂਚਾ ਰੱਖਿਆ, ਇਹਦੇ ਅੰਦਰ ਸਾਰੀਆਂ ਚੀਜ਼ਾਂ ਕਿਉਂ ਰੱਖੀਆਂ ਨੇ?
ਉਸ ਮਾਲਕ ਨੂੰ ਪਤਾ ਹੈ ਕਿ ਪਰਮਪਿਤਾ ਪਰਮਾਤਮਾ ਨੂੰ ਕਿ ਕਾਲ ਦਾ ਕਿੰਨਾ ਕੁ ਤਕੜਾ ਜ਼ੋਰ ਪੈਣਾ ਹੈ, ਜਿਹੜਾ ਕਿ ਅੱਜ ਸਮੇਂ ਦੇ ਅਨੁਸਾਰ ਸਭ ਕੁਝ ਬੰਦ ਹੋ ਜਾਣਾ ਹੈ, ਜਾਂ ਸਮਾਂ ਆਉਣਾ ਹੈ, ਇਹੋ ਜਿਹਾ ਵਕਤ ਆਉਣਾ ਹੈ। ਇਹ ਭਗਤੀ ਭੁਗਤੀ ਜਿੰਨੀ ਵੀ ਹੈ ਨਾ, ਸਾਰੀ ਥਾਂ ਰਹਿ ਜਾਏਗੀ। ਕੋਈ ਬਿਰਲੀਆਂ ਰੂਹਾਂ ਕਰਨਗੀਆਂ। ਕਿਹੜੀਆਂ ਕਰਨਗੀਆਂ? ਜਿਨ੍ਹਾਂ ਨੇ ਦਸਵੇਂ ਦਵਾਰ ਦਾ ਗਿਆਨ ਲੈਤਾ ਹੈ, ਜਿਨ੍ਹਾਂ ਨੇ ਉਸ ਵਾਜੇ ਨੂੰ ਸਮਝਿਆ ਕਿ ਵਾਜਾ ਪੌਣ ਕਿਹੜੀ ਆ, ਵਾਜਾ ਕਿਹੜਾ ਹੈ, ਅਨਹਦ ਬਾਣੀ ਕਿਹੜੀ ਹੈ, ਉਸੇ ਨੂੰ ਵਾਜਾ ਕਿਹਾ ਹੈ। ਜੋ ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼ ਆ, ਜਿਹੜੀ ਸੰਗੀਤ ਧੁਨਾਂ ਰਾਹੀਂ ਸਾਨੂੰ ਸੁਣਦੀ ਹੈ, ਉਹੀ ਤਾਂ ਸਾਡੇ ਅੰਦਰ ਵੱਜ ਰਿਹਾ ਗੁਰੂ ਪਿਆਰੇ, ਉਸੇ ਨੂੰ ਪ੍ਰਗਟ ਕਰਨਾ ਹੈ, ਉੱਥੋਂ ਤੱਕ ਅਸੀਂ ਪਹੁੰਚਣਾ ਹੈ। ਪਰ ਪਹੁੰਚਣਾ ਸੀ ਅਸੀਂ ਗੁਰੂ ਪਿਆਰੇ ਸੰਗਤ ਕਰਕੇ, ਸੰਗਤ ਦੇ ਵਿੱਚ ਬੈਠ ਕੇ, ਭਗਤੀ ਕਰਕੇ, ਵਾਹਿਗੁਰੂ ਗੁਰਮੰਤਰ ਜਪ ਕੇ, ਫਿਰ ਅਸੀਂ ਉਹ ਦਸਵੇਂ ਦਵਾਰ ਤੱਕ ਜਿੱਥੇ ਵਾਜੇ ਵੱਜ ਰਹੇ ਨੇ, ਉੱਥੋਂ ਤੱਕ ਪਹੁੰਚਣਾ ਹੈ। ਹੁਣ ਦਸਵਾਂ ਦਵਾਰ ਗੁਰੂ ਪਿਆਰੇ ਕੋਈ ਮੰਜ਼ਿਲ ਨਹੀਂ ਹੈ, ਕੋਈ ਉਹ ਪਹਾੜੀ ਤੇ ਉੱਚਾ ਕੋਈ ਕਿਲ੍ਹਾ ਹੈ, ਗੜ੍ਹ ਹੈ ਕਿ ਉੱਥੇ ਅਸੀਂ ਪੈਦਲ ਤੁਰ ਕੇ ਜਾਣਾ ਹੈ। ਇਹ ਤਾਂ ਗੁਰੂ ਪਿਆਰਿਓ ਸਾਡੇ ਅੰਦਰ ਜਿਹੜੀ ਪੌਣ ਹੈ, ਜਿਹੜੀ ਚੱਲ ਰਹੀ ਹੈ, ਸਵਾਸ ਚੱਲ ਰਹੇ ਨੇ, ਉਹਨਾਂ ਨੂੰ ਜਪ ਕੇ ਆਪਣੀ ਸੁਰਤੀ ਨੂੰ, ਮਨ ਨੂੰ ਅਸੀਂ ਯਾਤਰਾ ਕਰਵਾ ਕੇ ਇਸ ਜਹਾਜ਼ ਤੇ ਚੜ੍ਹਾ ਕੇ ਉੱਥੇ ਲਿਜਾਣਾ ਅਸੀਂ। ਕਿੱਥੇ? ਜਿੱਥੇ ਦਸਵਾਂ ਦਵਾਰ ਹੈ, ਜਿੱਥੇ ਦਸਵਾਂ ਦਵਾਰ ਹੈ। ਭਾਵ ਅਸੀਂ ਜਿਹੜੀ ਨੇਤਰਾਂ ਦੇ ਵਿਚਾਲੇ ਸਾਡੀ ਜਿਹੜੀ ਜਗ੍ਹਾ ਹੈ, ਜਿੱਥੇ ਐਨਕ ਦੀ ਟੇਕ ਲੱਗਦੀ ਆ, ਇੱਥੋਂ ਅਸੀਂ ਉੱਪਰ ਉੱਠਣਾ ਹੈ। ਭਾਵ ਭਗਤੀ ਕਰਦੇ ਕਰਦੇ ਅਸੀਂ ਆਪਣੀ ਸੁਰਤ ਨੂੰ ਦਸਵੇਂ ਦਵਾਰ 'ਚ ਲਿਜਾਣਾ ਹੈ, ਜਿੱਥੇ ਪਰਮਪਿਤਾ ਪਰਮਾਤਮਾ ਸਾਰਿਆਂ ਦੀ ਜੀਵਾਂ ਦੀ ਸੰਭਾਲ ਕਰ ਰਿਹਾ ਹੈ। ਸੋ ਦਰ ਤੇਰਾ ਕਿਹਾ, ਸੋ ਘਰ ਕਿਹਾ, ਜਿਤ ਵੈ ਸਭ ਸਮਾਲੇ। ਇਹ ਸਾਡੀ ਕਹਾਣੀ ਆ ਗੁਰੂ ਪਿਆਰਿਓ, ਸਾਡਾ ਇਹ ਸਫ਼ਰ ਹੈ, ਅਸੀਂ ਸਫ਼ਰ ਤੈਅ ਕਰਨਾ ਹੈ। ਇਹ ਸਫ਼ਰ ਤੈਅ ਕਰਾਂਗੇ ਤਾਂਹੀਓ ਅਸੀਂ ਦੁਨੀਆ ਦੇ ਵਿੱਚੋਂ ਬਚਾਂਗੇ ਗੁਰੂ ਪਿਆਰਿਓ, ਤਾਂਹੀਓ ਬਚ ਸਕਦਾ, ਨਹੀਂ ਤਾਂ ਮੁਸ਼ਕਲ ਹੈ। ਤਾਂ ਗੁਰੂ ਪਿਆਰਿਓ, ਫਿਰ ਮੇਰਾ ਮਾਲਕ ਕਹਿ ਰਿਹਾ ਕਿ ਇੱਥੋਂ ਤੱਕ ਪਹੁੰਚਣ ਵਾਸਤੇ ਸਾਨੂੰ, ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਹੈ ਕਿ ਗੁਰਦੁਆਰੇ ਲਾਏ ਭਾਵਨੀ, ਇਕਨਾ ਦਸਵਾਂ ਦਵਾਰ ਦਿਖਾਇਆ, ਕਿ ਤਹ ਅਨੇਕ ਰੂਪ ਨਾਮ ਨਿਧ ਤਿਸ ਦਾ ਅੰਤ ਨਾ ਜਾਈ ਪਾਇਆ। ਇੱਥੇ ਇੱਕ ਹੋਰ ਗੱਲ ਮੇਰੇ ਮਾਲਕ ਨੇ ਕਹਿਤੀ ਕਿ ਉਸ ਅਵਸਥਾ ਦੇ ਵਿੱਚ ਕਿਹੜੇ ਮਨੁੱਖ ਜਾ ਸਕਦੇ ਨੇ। ਜੋ ਆਪਾਂ ਹੁਣ ਥੋੜ੍ਹੀ ਥੋੜ੍ਹੀ ਵਿੱਚ ਵਿਚਾਰਾਂ ਕੀਤੀਆਂ ਨਾ, ਕੋਈ ਕੋਈ ਵਿਰਲੇ ਗੁਰਮੁਖ ਇਸ ਖੇਡ ਨੂੰ ਸਮਝਣਗੇ। ਹੁਣ ਇੱਥੇ ਵੀ ਇਹੀ ਗੱਲ ਆ ਗਈ ਕਿ ਜਿਹੜੀ ਇਸ ਅਵਸਥਾ ਤੱਕ ਪਹੁੰਚਣ ਵਾਸਤੇ, ਅਵਸਥਾ ਭਾਵ ਸਾਡਾ ਜਿਹੜਾ ਉੱਥੋਂ ਤੱਕ ਅਸੀਂ ਕਿਵੇਂ ਪਹੁੰਚਾਂਗੇ, ਕਿਹੜੇ ਮਨੁੱਖ ਪਹੁੰਚ ਸਕਦੇ ਨੇ, ਉਹਨਾਂ ਦੀ ਗੱਲ ਮੇਰਾ ਮਾਲਕ ਦੱਸ ਰਿਹਾ ਕਿ ਉਸ ਅਵਸਥਾ ਤੱਕ ਮਨੁੱਖਾਂ ਨੂੰ ਅਨੇਕ ਰੰਗਾਂ ਰੂਪਾਂ ਵਿੱਚ ਦੀ ਗੁਜ਼ਰਨਾ ਪਏਗਾ ਸਾਨੂੰ। ਭਾਵ ਕਿਹੜੇ ਨੇ ਪਰਮਾਤਮਾ ਦੇ ਉਹ ਨਾਮ ਰੂਪਾ ਨੌ ਖਜ਼ਾਨਿਆਂ ਦੇ ਭੰਡਾਰ ਪ੍ਰਾਪਤ ਕਰਨ ਵਾਸਤੇ ਗੁਰੂ ਪਿਆਰਿਓ, ਤਾਂ ਫਿਰ ਸਾਨੂੰ ਉਹਦੇ ਵਾਸਤੇ ਕੀ ਚਾਹੀਦੀ ਹੈ? ਅਵਸਥਾ। ਅਵਸਥਾ ਸਾਡੀ ਕਿਵੇਂ ਬਣੇਗੀ? ਅਵਸਥਾ ਬਣੇਗੀ ਗੁਰੂ ਪਿਆਰਿਓ, ਜਦੋਂ ਸਾਡੇ ਅੰਦਰ ਬਾਜੇ ਵੱਜਣ ਲੱਗ ਜਾਣਗੇ, ਜਦੋਂ ਸਾਡੇ ਅੰਦਰ ਹਰ ਰਸ ਚੱਲ ਪਏਗਾ, ਸਾਡੇ ਅੰਦਰ ਹਰ ਰਸ ਚੱਲ ਪਏਗਾ। ਇਹ ਭਾਈ ਕਿਵੇਂ ਚੱਲੂਗਾ? ਇਹ ਜਦੋਂ ਅਸੀਂ ਭਗਤੀ ਕਰਾਂਗੇ, ਉਸ ਵਾਹਿਗੁਰੂ ਗੁਰਮੰਤਰ ਨੂੰ ਜਪਾਂਗੇ, ਇਸ ਜਿਹੜਾ ਬ੍ਰਹਮ ਗਿਆਨ ਆ, ਇਹ ਬ੍ਰਹਮ ਗਿਆਨ ਭਾਵ ਉਹ ਸੰਗਤ ਦੇ ਵਿੱਚ ਬਹਿ ਕੇ ਸਾਨੂੰ ਇਹ ਖਜ਼ਾਨਾ ਮਿਲੇਗਾ ਬ੍ਰਹਮ ਗਿਆਨ ਦਾ, ਜਿਹੜੀ ਉੱਚੀ ਤੇ ਸੁੱਚੀ ਸੰਗਤ ਆ, ਜਿੱਥੇ ਕੋਈ ਮਹਾਂਪੁਰਸ਼ ਚੜ੍ਹਦੀ ਕਲਾ ਵਾਲਾ, ਜਿੱਥੇ ਕੋਈ ਸਾਧੂ। ਹੁਣ ਸਾਧੂ ਕਿਸ ਤਰ੍ਹਾਂ ਦਾ ਹੋਵੇ? ਹੁਣ ਇੱਥੇ ਗੱਲ ਇਹ ਵੀ ਉੱਠ ਜਾਣੀ ਆ, ਤਾਂ ਹੀ ਤਾਂ ਉਹ ਸਾਨੂੰ ਬ੍ਰਹਮ ਗਿਆਨ ਦੇ ਸਕਦਾ ਹੈ। ਸਾਧੂ ਗੁਰੂ ਪਿਆਰਿਓ, ਜਿਹੜਾ ਆਪਣੇ ਸਰੀਰ ਨੂੰ ਸਾਧਿਆ ਹੈ, ਕਰਮ ਇੰਦਰੀਆਂ ਤੋਂ ਗਿਆਨ, ਭਾਵ ਜਿਹੜੇ ਸਾਡੇ ਕਰਮ ਆ, ਜਿਹੜੇ ਸਾਡੇ ਨੌ ਦਰਵਾਜ਼ੇ ਆ ਜਿਹੜੇ, ਇਹਨਾਂ ਤੋਂ ਉੱਪਰ ਉੱਠ ਕੇ ਜੋ ਸਾਧਨਾ ਕਰਦਾ ਹੈ, ਇਹਨਾਂ ਤੋਂ ਉੱਪਰ ਉੱਠ ਕੇ ਸਾਧਨਾ ਕਰਦਾ ਹੈ, ਮਾਇਆ ਤੋਂ ਨਿਰਲੇਪ ਰਹਿੰਦਾ ਹੈ, ਗਮੀ ਤੇ ਖੁਸ਼ੀ ਉਹਦੇ ਲਈ ਬਰਾਬਰ ਹੈ, ਔਰ ਜਿਹੜਾ ਕਿ ਉਹ ਦੂਸਰਿਆਂ ਦੀ ਮਦਦ ਕਰਦਾ ਹੈ, ਜ਼ਰੂਰਤਮੰਦਾਂ ਦੀ ਮਦਦ ਕਰਦਾ ਹੈ, ਉਹ ਸਾਧੂ ਦੀ ਅਵਸਥਾ ਹੈ। ਉਹ ਅਵਸਥਾ ਤੱਕ ਜਿਹੜਾ ਮਨੁੱਖ ਪਹੁੰਚੇਗਾ, ਇਸ ਤੱਕ ਜਿਹੜਾ ਪ੍ਰਮਾਤਮਾ ਦੇ ਵਿੱਚ ਇੱਕ ਹੋ ਗਿਆ ਹੈ, ਭਾਵ ਉਹਦੀ ਰਹਿਣ ਸਹਿਣ, ਉਹਦਾ ਰਹਿਣ ਸਹਿਣ ਔਰ ਉਹਦੀ ਭਾਸ਼ਾ, ਬੋਲਬਾਲਾ, ਉਹਦਾ ਬਾਣਾ, ਔਰ ਜੋ ਉਹਦੇ ਵਿਚਾਰ ਮੁਖ ਤੋਂ ਜਦੋਂ ਨਿਕਲ, ਔਰ ਉਹਦੀ ਬੋਲੀ ਪਿਆਰ ਵਾਲੀ ਬੋਲੀ ਹੈ। ਪਿਆਰ ਵਾਲੀ ਬੋਲੀ ਕਿਸ ਤਰ੍ਹਾਂ ਦੀ? ਜਿਸ ਤਰ੍ਹਾਂ ਪਰਮਪਿਤਾ ਪਰਮਾਤਮਾ ਦੀ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਫਿਰ ਜਿਹੜਾ ਕਦੇ ਕੌੜਾ ਨਾ ਬੋਲੇ, ਹਉ ਸੰਭਲ ਤੱਖਾਂ ਜੀ, ਉਹ ਕਦੇ ਨਾ ਬੋਲੇ ਕੌੜਾ। ਭਾਵ ਕੌੜਾ ਬੋਲ ਉਹ ਸਾਧੂ ਦੇ ਮੁਖ ਤੇ ਨਾ ਹੋਵੇ, ਗੁੱਸਾ ਨਾ ਹੋਵੇ ਉਹਨੂੰ। ਇਸ ਤਰ੍ਹਾਂ ਦਾ ਕੋਈ ਅਵਸਥਾ ਵਾਲਾ ਕੋਈ ਸਾਧੂ ਦੀ ਸੰਗਤ ਹੋਵੇ, ਉੱਥੇ ਅਵਸਥਾ ਬਣੇ ਸਾਡੀ, ਫੇਰ ਗੁਰੂ ਪਿਆਰੇ ਸਾਨੂੰ ਇਹ ਭੰਡਾਰ ਮਿਲ ਸਕਦੇ ਨੇ, ਫੇਰ ਸਾਨੂੰ ਇਹ ਖੇਡ ਦਾ ਪਤਾ ਲੱਗ ਸਕਦਾ ਹੈ। ਫੇਰ ਉਹ ਖੇਡ ਦਾ ਪਤਾ ਲੱਗ ਸਕਦਾ ਹੈ ਕਿ ਜਿੱਥੇ ਸਾਡੇ ਚਿੰਤਾ, ਫਿਕਰ, ਫੁਰਨੇ ਇਹ ਸਾਰੇ ਖਤਮ ਹੋ ਜਾਣ ਗੁਰੂ ਪਿਆਰੇ, ਜਿਹੜੀਆਂ ਸਾਡੀਆਂ ਆਸਾਂ ਨੇ ਉਹ ਖਤਮ ਹੋ ਜਾਣ। ਤਾਂ ਇਸੇ ਕਰਕੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਾਈ ਉਹ ਪਿਆਰੇ ਪ੍ਰਭੂ, ਉਹ ਪਰਮ ਪਿਤਾ ਪਰਮਾਤਮਾ ਮੇਰਾ ਮਾਲਕ ਇਸ ਜਿੰਦ ਨੂੰ, ਸਰੀਰ ਨੂੰ ਗੁਫਾ ਵਿੱਚ ਟਿਕਾ ਕੇ ਜੀਵ ਨੂੰ, ਭਾਵ ਜੀਵਾਂ ਨੂੰ ਬੋਲਣ ਦੀ, ਬੰਦਿਆਂ ਨੂੰ ਬੋਲਣ ਦੀ ਸ਼ਕਤੀ ਦਿੱਤੀ ਹੈ। ਆਹ ਇੱਕ ਕਹਾਣੀ ਮੇਰੇ ਮਾਲਕ ਨੇ ਸਾਨੂੰ ਦਰਸਾਈ ਹੈ। ਕਹੇ ਨਾਨਕ ਹਰ ਪਿਆਰੇ ਜੀਓ, ਕਹੇ ਨਾਨਕ ਹਰ ਪਿਆਰੇ ਜੀਓ, ਗੁਫਾ ਅੰਦਰ ਰੱਖ ਕੈ ਵਾਜਾ ਪਾਉਣ ਵਜਾਇਆ। ਜਿਹਨੇ ਇਹ ਦਾਤਾਂ ਦੇਤੀਆਂ। ਕਿਹੜੀਆਂ ਦਾਤਾਂ ਦੇਤੀਆਂ? ਨਾਮ ਦੀਆਂ, ਹਰ ਰਸ ਦੀਆਂ। ਉਹ ਨਾਮ ਕੀ ਆ? ਪਿਤਾ ਪਰਮਾਤਮਾ ਦੇ ਮੁਖ ਦੀ ਆਵਾਜ਼, ਜਿਹਨੂੰ ਵਾਜਾ ਵੀ ਗੁਰਬਾਣੀ ਕਹਿ ਰਹੀ ਆ ਕਿ।